ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ ਵਿੱਚ। ਤੇ ਅੱਜ ਗੱਲ ਦੁਬਾਰਾ ਫੇਰ ਉਹੀ ਮੈਂ ਕਰ ਰਿਹਾ, ਕਿਉਂਕਿ 10 ਦਿਨ ਹੋ ਗਏ ਤਕਰੀਬਨ। ਤੇ ਜਿਹੜੀ ਆਪਾਂ ਕਣਕ ਬੀਜੀ ਸੀ, ਆਹ ਦੇਖੋ ਤੁਸੀਂ ਆਪ ਹੀ ਦੇਖ ਲਓ ਵੀ ਆਪਾਂ ਇੱਥੇ Super Seedar ਨਾਲ ਜਿਹੜੀ ਬਿਜਾਈ ਕਰੀ ਸੀ ਆਪਾਂ, ਇਹ ਉਹ ਜਗ੍ਹਾ ਜਿੱਥੇ ਆਪਾਂ Super Seedar ਨਾਲ ਬਿਜਾਈ ਕਰੀ ਸੀ ਤੇ ਇਹ ਮਲਚਰ ਫੇਰਿਆ ਸੀ ਆਪਾਂ ਸਿੱਧਾ ਹੀ, ਕੋਈ ਗੱਠਾਂ ਨਹੀਂ ਚਕਾਈਆਂ, ਬਿਲਕੁਲ ਪਰਾਲੀ ਦੇ ਵਿੱਚ ਉੱਕਣੀ ਉੱਦਾਂ ਹੀ। ਇਹ ਹੈਗੀ ਸੀ ਊਸਾ, ਊਸਾ ਦੀ ਪਰਾਲੀ ਹੈ ਇਹ। ਉਸੇ ਤਰ੍ਹਾਂ ਕੋਈ ਆਪਾਂ ਅੱਗ ਨਹੀਂ ਲਾਈ, ਕੋਈ ਬਿਲਕੁਲ ਨਹੀਂ, ਤੇ ਕੋਈ ਆਪਾਂ ਇਹਦਾ ਕੁਛ ਨਹੀਂ ਕਰਿਆ ਹੈਗਾ, ਸਿੱਧਾ ਮਲਚਰ ਫੇਰ ਕੇ Super Seedar ਨਾਲ ਬੀਜਤੀ ਸੀ। ਬਾਕੀ ਤਾਂ ਕਣਕ ਬਹੁਤ ਵਧੀਆ ਖੜ੍ਹੀ ਆ, ਦੇਖੋ ਤੁਹਾਡੇ ਸਾਹਮਣੇ ਆ, ਪੂਰੀ ਵਧੀਆ ਖੜ੍ਹੀ ਆ। ਤੇ ਆਪਾਂ ਸਪਰੇਅ ਵੀ ਜਿਹੜੀ ਕਰਵਾਈ ਸੀ ਟਰੈਕਟਰ ਦੇ ਨਾਲ, ਤੇ ਉਹ ਵੀ ਆਪਾਂ ਦਿਖਾ ਦਿੰਦੇ ਤੁਹਾਨੂੰ ਵੀ ਕਿਹੜੀ ਕਰੀ ਸੀ ਸਪਰੇਅ। ਤੇ ਗੁੱਲੀ ਡੰਡਾ ਤਾਂ ਬਿਲਕੁਲ ਹੀ ਨਹੀਂ ਹੈਗਾ, ਜਿੱਥੇ ਕੋਈ ਡਾਲ ਖੜ੍ਹਾ ਮਾੜਾ ਮੋਟਾ ਤੇ ਉਹ ਜਿੱਦਾਂ ਪਾਣੀ ਸੁੱਕ ਰਿਹਾ ਤੇ ਧਰਤੀ ਸੁੱਕ ਰਹੀ ਆ, ਜਿਵੇਂ ਜਿਵੇਂ ਚਿੱਟੀ ਹੋ ਰਹੀ ਆ, ਉਵੇਂ ਉਵੇਂ ਉਹ ਕਿਤੇ ਨਾ ਕਿਤੇ ਜਿੱਥੇ ਵੀ ਖੜ੍ਹਾ ਤਾਂ ਉਹ ਖਤਮ ਹੋਈ ਜਾਂਦਾ, ਮਰੀ ਜਾਂਦਾ। ਪਰ ਨੁਕਸਾਨ ਆਹ ਬਹੁਤ ਵੱਡਾ ਹੋ ਗਿਆ ਜ਼ਿੰਦਗੀ ਦੇ ਵਿੱਚ, ਇਹ ਪਹਿਲੀ ਗਲਤੀ ਹੈ ਜਿਹੜੀ ਕਰੀ ਆ। ਤੇ ਅੱਗੇ ਵਾਸਤੇ ਇਹ ਕੰਨਾਂ ਨੂੰ ਹੱਥ ਲਵਾਤੇ ਵੀ ਇਹ ਜੇ ਤਾਂ ਆਪਾਂ Super Seedar ਦੇ ਨਾਲ ਬੀਜਣੀ ਆ, ਆਹ ਦੇਖੋ ਤੁਸੀਂ ਚੈੱਕ ਕਰ ਲਓ ਵੀ ਫਿਰ ਪਰਾਲੀ ਨਹੀਂ ਹੋਣੀ ਚਾਹੀਦੀ ਵਿੱਚ, ਜਾਂ ਤਾਂ ਗੱਠਾਂ ਚਕਾ ਦਿਓ ਤੇ ਜਾਂ SMS ਨਾਲ ਵਢਾ ਕੇ, SMS ਲਗਾ ਕੇ ਤਾਂ ਉਹਦੇ SMS ਨਾਲ ਵਢਾਓ ਤੇ ਉਸ ਤੋਂ ਬਾਅਦ ਮਲਚਰ ਫੇਰ ਦਿਓ, ਕਿਉਂਕਿ ਉਹ ਜਿਹੜੀ ਕਰਚੇ ਕੁਛ ਨਹੀਂ ਕਹਿੰਦੇ, ਕਰਚੇ ਤਾਂ ਆਹ ਪਏ ਨੇ, ਇਹਦਾ ਕੁਛ ਨਹੀਂ ਕਹਿੰਦੇ, ਇਹਦਾ ਖਤਮ ਹੋ ਗਏ। ਤੇ ਜਿਹੜੀ ਇਹ ਪਰਾਲੀ ਆ, ਆਹ ਦੇਖੋ ਤੁਹਾਨੂੰ ਦਿਖਾ ਦਿੰਦਾ ਮੈਂ, ਆਹ ਪਈ ਆ। ਹੁਣ ਇੱਥੇ ਦਿਖਾਓ ਮੈਨੂੰ, ਕਣਕ ਬਿਲਕੁਲ ਨਹੀਂ ਹੈਗੀ, ਲੈ ਦੇਖੋ, ਲੈ ਦੱਸੋ ਇੱਥੇ ਕਣਕ ਕਦੋਂ ਨਿਕਲੂਗੀ? ਬਿਲਕੁਲ ਹੀ ਖਤਮ ਹੋ ਗਈ। ਹੁਣ ਜਿਹੜੀ ਆਹ ਕਣਕ ਆ ਦੇਖੋ, ਆਹ ਜਿੱਥੇ ਜੇ ਨਿਕਲੀ ਆ ਤਾਂ ਉਹ ਗਲ ਗਈ। ਆਹ ਦੇਖੋ, ਇਹਨੂੰ ਹਵਾ ਹੀ ਨਹੀਂ ਲੱਗਦੀ। ਆਹ ਦੇਖੋ, ਆਹ ਬੁਰਾ ਹਾਲ ਆ, ਦੇਖੋ ਇੰਨੀ ਪਰਾਲ ਪਿਆ, ਦੱਸੋ ਇਹਦੇ ਵਿੱਚ ਕੀ ਆਊਗਾ? ਇਹ ਆਹ ਦੇਖੋ ਬਿਲਕੁਲ ਨਹੀਂ ਹੈਗੀ। ਇਹ ਸਰੇਆਮ ਹੀ ਬਹੁਤ ਨੁਕਸਾਨ ਆ ਇਹ ਜ਼ਿਮੀਂਦਾਰਾਂ ਦਾ, ਕੋਈ ਵੀ ਖੇਤੀ ਕਰਦਾ ਭਰਾ, ਕੋਈ ਵੀ ਕਿਸੇ ਵੀ ਉਹ, ਕਿਉਂਕਿ ਜਿਹੜਾ ਖੇਤੀ ਕਰਦਾ ਉਹ ਜ਼ਿਮੀਂਦਾਰ ਹੀ ਹੁੰਦਾ, ਕੋਈ ਵੀ ਚਾਹੇ। ਤੇ ਬਹੁਤ ਵੱਡਾ ਨੁਕਸਾਨ ਹੋ ਗਿਆ ਇਹ ਖੇਤ ਦੇ ਵਿੱਚ, ਬਹੁਤ ਵੱਡੀ ਗਲਤੀ ਹੋਈ ਆ ਤੋਂ। ਬਾਕੀ ਦੇਖੋ ਕਿੰਨੀ ਵਧੀਆ ਕਣਕ ਖੜ੍ਹੀ ਆ, ਸਾਰੀ ਪੂਰੀ ਟੌਪ ਦੀ ਖੜ੍ਹੀ ਆ। ਲੈ ਦੇਖ ਲਓ ਕਿੰਨੀ ਸੋਹਣੀ ਪਾਟੀ ਹੈ ਕਣਕ, ਬਹੁਤ ਸੋਹਣੀ ਖੜ੍ਹੀ ਆ। ਪਰ ਜਿਹੜਾ ਇਹ ਆ, ਇਹਦੇ ਵਿੱਚ ਬਹੁਤ ਨੁਕਸਾਨ ਹੋਇਆ। ਜਿੱਥੇ ਵੀ ਪਰਾਲੀ ਤੁਹਾਨੂੰ ਦਿਸਦੀ ਆ, ਦੇਖੋ ਪੂਰੇ ਖੇਤ ਦੇ ਵਿੱਚ ਮੈਂ ਤੁਹਾਨੂੰ ਦਿਖਾ ਰਿਹਾ, ਦੇਖੋ ਪਰਾਲੀ ਪਰਾਲੀ ਪਈ ਆ, ਦੇਖੋ ਕਿੰਨੇ ਤੌੜ ਪਏ ਨੇ। ਜਿੱਥੇ ਕਣਕ ਹੈ ਹੀ ਨਹੀਂ ਉਹਨੂੰ ਤੌੜ ਹੀ ਕਿਹਾ ਜਾਂਦਾ। ਦੇਖੋ ਕਿੰਨਾ ਨੁਕਸਾਨ ਹੋਇਆ ਹੈ।
ਤੇ ਮੈਂ ਤਾਂ ਤੁਹਾਨੂੰ ਇਹੀ ਰਾਏ ਦਊਂਗਾ ਅਗਲੇ ਵਾਰ ਵੀ ਜਦੋਂ ਵੀ ਕਣਕ ਬੀਜਣੀ ਆ, ਜਾਂ ਤਾਂ SMS ਜਾਂ ਫਿਰ ਇਹਦੀਆਂ ਗੱਠਾਂ ਕਰਵਾ ਕੇ ਪਰਾਲੀ ਦੀਆਂ ਮਸ਼ੀਨ ਤੋਂ ਬਣਾ ਕੇ ਗੱਠਾਂ ਚੁਕਾ ਦਿਓ। ਇਹਦਾ ਹੋਰ ਕੋਈ ਹੱਲ ਨਹੀਂ ਹੈਗਾ, ਕਿਉਂਕਿ ਜਿੱਥੇ ਇਹ ਪਰਾਲੀ ਪਈ ਆ, ਫੂਸ ਜ਼ਿਆਦਾ ਊਸ਼ਾ ਦਾ, ਚਾਹੇ ਊਸ਼ਾ ਚਾਹੇ 1509 ਆ, ਚਾਹੇ ਕੋਈ ਵੀ ਆ ਝੋਨਾ, ਤੇ ਉੱਥੇ ਇਹ ਨਹੀਂ ਹੁੰਦੀ। ਆਹ ਦੇਖੋ, ਇੱਥੇ ਬਿਲਕੁਲ ਖਤਮ ਹੀ ਹੋ ਗਈ। ਇਹਦਾ ਦੇਖ ਲਓ ਵੀ ਇਹਦਾ ਕੌਣ ਦਊਗਾ ਹਰਜਾਨਾ, ਵੀ ਇਹ ਕਿੰਨਾ ਨੁਕਸਾਨ ਹੋਇਆ। ਆਹ ਦੇਖੋ, ਆਹ ਪੂਰੀ ਸਾਫ਼ ਹੀ ਪਈ ਆ। ਹੁਣ ਜੇ ਦੁਬਾਰਾ ਬੀਜਾਂਗੇ, ਇਹਨੇ ਨਾਲ ਨਹੀਂ ਰਲਣਾ। ਦੇਖੋ ਬਿਲਕੁਲ ਹੀ, ਆਹ ਦੇਖੋ, ਸਾਰਾ ਸਿਸਟਮ ਹੀ ਖਰਾਬ ਹੋਇਆ ਪਿਆ। ਜਿੱਥੇ ਵੀ ਜ਼ਿਆਦਾ ਪਰਾਲੀ ਆ ਤੇ ਉੱਥੇ ਇਹ ਖਰਾਬ ਹੀ ਹੋਈ ਜਾਂਦੀ ਆ। ਆਹ ਦੇਖ ਲਓ ਵੀ ਕਿੰਨੀ ਕਿੰਨੀ ਪਰਾਲੀ ਪਈ ਆ। ਦੱਸੋ ਹੁਣ ਜਿਹੜੇ Super Seedar ਬਣਾਉਂਦੇ ਨੇ, ਕਹਿੰਦੇ ਨੇ ਵੀ ਐਂ ਹੋ ਜਾ, ਉਹ ਹੋ ਗਿਆ, ਆਹ ਹੋ ਗਿਆ। ਆਹ ਦੇਖੋ, ਦੱਸੋ ਕਿੱਥੇ ਦਿਖਾਓ ਭੋਰਾ ਵੀ ਆਹ ਪਈ ਆ। ਬਾਕੀ ਭਰਾਵੋ ਸਮਝ ਆਪੋ ਆਪਣੀ ਆ, ਹਰੇਕ ਨੂੰ ਪਤਾ ਵੀ ਅਸੀਂ ਕੀ ਕਰਨਾ ਕੀ ਨਹੀਂ ਕਰਨਾ, ਪਰ ਅਸੀਂ ਤਾਂ ਇਹ ਐਤਕੀ ਕੰਨਾਂ ਨੂੰ ਹੱਥ ਲਾ ਲਏ ਆਹ ਟਾਈਮ, ਅਗਲੀ ਵਾਰ ਇਹੋ ਜਿਹੀ ਗਲਤੀ ਬਿਲਕੁਲ ਨਹੀਂ ਕਰਨੀ। ਆਹ ਦੇਖੋ, ਸਾਰੀ ਇੱਧਰੋਂ ਪੂਰਾ ਖਾਲੀ ਪਿਆ। ਧੰਨਵਾਦ ਜੀ, ਮਿਹਰਬਾਨੀ ਬਲੌਗ ਦੇਖਣ ਲਈ, ਸ਼ੁਕਰੀਆ, ਸਤਿ ਸ੍ਰੀ ਅਕਾਲ।